ਨੀਹ ਜੀ ਨੂੰ ਖੋੜਾ ਜਾ ਭਾਈ ਸਾਹਿਬ ਜੀ ਸਾਰਿਆਂ ਨੂੰ ਮੇਰੀ ਬੇਨਤੀ ਆ ਅੱਜ ਇਹ ਪਹਿਰਾ ਕਰਨਾ ਪਊਗਾ ਜੇ ਨਹੀਂ ਕਰਾਂਗੇ ਇਹ ਬਸ ਸੂਈਆਂ ਲਾ ਲਾ ਇਹਨਾਂ ਦੇਖਣਾ ਵੀ ਜਾਗਦੇ ਆ ਕਿ ਸੁੱਦੇ ਆ ਅਖੀਰ ਨੂੰ ਇਹਨਾਂ ਨੇ ਤੁਹਾਡੀਆਂ ਧੌਣਾਂ ਤੱਕ ਇਹਨਾਂ ਨੇ ਸਾਡੇ ਘਰਾਂ ਤੱਕ ਪਹੁੰਚਣਾ ਨਾ ਪਹੁੰਚਣਗੇ ਤੇ ਇੱਥੇ ਤਾਂ ਕਹਿ ਦਿਓ ਸਾਡੇ ਪੁਰਖਿਆਂ ਨੇ ਕੀ ਕੀਤਾ ਧੰਗੁਰ ਤੇਗ ਬਹਾਦਰ ਪਾਸ਼ਾ ਨੂੰ ਕੀ ਲੋੜ ਪਈ ਸੀ ਮਹਾਰਾਜ ਨੇ ਸ਼ਹਿਨ ਸ਼ਾਇਆਰ ਦੀ ਜ਼ਿੰਦਗੀ ਛੱਡ ਕੇ ਹਿੰਦੂ ਧਰਮ ਵਾਸਤੇ ਕੀ ਕੁਰਬਾਨੀ ਕੀਤੀ ਹਣਾ ਉਹਨਾਂ ਦੇ ਜਨੇਊ ਤੇ ਤਿਲਕ ਨੂੰ ਬਚਾਇਆ ਤੇ ਇਹਨਾਂ ਨੇ ਜਨੇਊ ਬਚੋ ਜਨੇਊ ਬਚਾਉਣ ਦਾ ਮੁੱਲ ਆ ਦੇਂਦੇ ਤੇ ਆਪਣੀ ਕਿਰਪਾਨਾਂ ਲਾਓ ਬਾਬਾ ਜੀ ਮਸ਼ਕਰੀ ਦੇ ਵਿੱਚ ਹੱਸਦੇ ਆ ਗਾੜੀਆਂ ਜੋ ਜਾਣਦਾ ਭਈਆ ਲੈ ਗਏ ਤੇ ਲਾਇਆ ਕੀ ਗੱਲ ਸਿੱਖਾਂ ਦੀ ਕਾਬਲੀਅਤ ਨਹੀਂ ਯਾਰ ਸਿੱਖਾਂ ਕੋਲ ਕੁਝ ਨਹੀਂ ਹੈਗਾ ਬਾਹਰਾਂ ਦੇ ਲੜ ਨੂੰ ਸਾਡੇ ਸਾਡੇ ਭੈਣ ਭਰਾ ਸਾਡੇ ਧੀਆਂ ਪੁੱਤ ਹੈ ਜੇ ਇੱਥੇ ਸਿਕਿਉਰਿਟੀ ਇਹਨਾਂ ਨੂੰ ਸਿੱਖਾਂ ਤੋਂ ਇੰਨਾ ਖਤਰਾ ਯਾਰ ਕੋਵਿਡ ਦੇ ਦੌਰਾਨ ਮੈਂ ਦੋ ਵਾਰੀ ਟਰੈਵਲ ਕੀਤਾ Air France ਤੇ Emirates Air Line ਦੁਬਈ ਤੇ ਫਰਾਂਸ ਮੈਨੂੰ ਕੜੇ ਦੀ ਪ੍ਰੋਬਲਮ ਪਈ ਅਖੀਰ ਦੀ ਬਾਕੀ ਉਹ ਲੋਕ ਉਧਰ ਦੇ ਨਾ ਸਾਡੇ ਨਾਲ ਉਹਨਾਂ ਦਾ ਕੋਈ ਤਲਕ ਵਾਸਤਾ ਨਾ ਸਾਡੀ ਕੋਈ ਉਹਨਾਂ ਲਈ ਕੁਰਬਾਨੀ ਉਹਨਾਂ ਨੇ ਮੇਰੇ ਨਾਲ ਕੰਪਰੋਮਾਈਜ਼ ਕੀਤਾ ਮੇਰਾ ਕੜਾ ਨਹੀਂ ਵਿਸਾਰਿਆ ਉਹਨਾਂ ਕੰਪਰੋਮਾਈਜ਼ ਕੀਤਾ ਉਹਨਾਂ ਕਹੇ ਵੀ ਨਹੀਂ ਕੋਈ ਗੱਲ ਨਹੀਂ ਜੇ ਇਹ ਬੰਦਾ ਨਹੀਂ ਇੰਨਾ ਜਜ਼ਬਾਤੀ ਆ ਤੇ ਰਹਿਣ ਦਿਓ ਪਰ ਇੱਥੇ ਅੱਜ ਇਹਨਾਂ ਨੇ ਨਾ ਜਜ਼ਬਾਤਾਂ ਦੀ ਕਦਰ ਕੀਤੀ ਨਾ ਧਰਮ ਦੀ ਕਦਰ ਕੀਤੀ ਤੇ ਨਾ ਕਿਸੇ ਕਿਰਦਾਰ ਦੀ ਕਦਰ ਕੀਤੀ ਇਹ ਕਿ ਸੰਸਥਾਵਾਂ ਜਿਹੜਾ ਆਪਣਾ ਵਜੂਦ ਛੱਡੀ ਜਾਂਦੀਆਂ ਵਾ ਮੇਰੀ ਬੇਨਤੀ ਹੈ ਪਹਿਲੀ ਗੱਲ ਤੇ ਭਾਈ ਸਾਹਿਬ ਜੀ ਆਪਾਂ ਸਾਰੇ ਕੋਸ਼ਿਸ਼ ਕਰੀਏ ਯਰ ਤਿਆਰ ਪਰ ਤਿਆਰ ਹੋਈਏ ਇੱਥੇ ਜੋ ਟੁੱਕੜ ਬੋਝ ਆ ਕੇ ਭੈਣ ਦੇ ਵੀਰ ਦੇ ਜਿਹੜੀ ਮਰਜ਼ੀ ਗੱਲਬਾਤ ਕਰਕੇ ਗਾਂ ਜਾਂਦੇ ਆ ਇੱਥੇ ਸਾਨੂੰ ਸਿਸਟਮ ਦੇ ਨਾਲ ਜਿਹੜਾ ਵਾ ਉਹ ਲਾਣਾ ਪੈਣਾ ਤੇ ਹਰ ਚੁੱਕਣੇ ਪੈਣੇ ਨਹੀਂ ਤੇ ਗੱਲ ਨਹੀਂ ਬਣਨੀ ਤੇ ਇਹਨਾਂ ਨੇ ਐਸ ਮੇਰੀ ਬੋਲ ਦੇ ਉੱਤੇ ਐਸ ਸੋਚ ਦੇ ਉੱਤੇ ਇਹਨਾਂ ਨੇ ਫੇਰ ਬੜੀ ਤਲਖੀ ਮਚਾਉਣੀ ਆ ਪਰ ਇਹ ਪੈਦਾ ਕੌਣ ਕਰਦਾ ਇਹੀ ਕਰਦੇ ਸਿਸਟਮ ਪੈਦਾ ਕਰਦਾ ਅੱਜ ਮੈਨੂੰ ਇਹ ਪ੍ਰੋਬਲਮ ਨਾ ਬਣੀ ਹੁੰਦੀ ਤੇ ਮੈਂ ਮੇਰਾ ਪਾਗਲਾ ਮੇਰਾ ਦਿਮਾਗ ਖਰਾਬ ਹੋਇਆ ਵੀ ਮੈਂ ਆਪਣਾ ਸਾਰਾ ਸਿਸਟਮ ਛੱਡ ਕੇ ਆਪਣੇ ਆਪ ਨੂੰ ਜਿਹੜਾ ਵਾ ਉਹੀ ਏਟ ਕਰਕੇ ਤੇ ਇੱਥੇ ਸੰਗਤ ਦੇ ਵਿੱਚ ਮੈਂ ਆਪਣੇ ਬਿਆਨ ਰੱਖਦਾ ਫੇਰ ਕਦੋਂ ਬਾਅਦ ਵਿੱਚ ਗੱਲ ਕਰਨੀ ਗੱਲ ਸਹੀ ਹੈਗਾ ਨੇ ਜੀ ਨੂੰ ਥੋੜਾ ਜਿਹਾ ਭਾਈ ਸਾਹਿਬ ਜੀ ਸਾਰਿਆਂ ਨੂੰ ਮੇਰੀ ਬੇਨਤੀ ਆ ਅੱਜ ਇਹ ਪਹਿਰਾ ਕਰਨਾ ਪਊਗਾ ਜੇ ਨਹੀਂ ਕਰਾਂਗੇ ਇਹ ਬਸ ਸੂਈਆਂ ਲਾ ਲਾ ਇਹਨਾਂ ਦੇਖਣਾ ਵੀ ਜਾਗਦੇ ਆ ਕਿ ਸੁੱਤੇ ਆ ਅਖੀਰ ਨੂੰ ਇਹਨਾਂ ਨੇ ਤੁਹਾਡੀਆਂ ਧੋਣਾ ਤੱਕ ਇਹਨਾਂ ਨੇ ਸਾਡੇ ਘਰਾਂ ਤੱਕ ਪਹੁੰਚਣਾ ਨਾ ਪਹੁੰਚਣਗੇ ਤੇ ਇੱਥੇ ਤਾਂ ਕਹਿ ਦਿਓ ਬਾਬਾ ਜੀ ਸਾਡੇ ਪੁਰਖਿਆਂ ਨੇ ਕੀ ਕੀਤਾ ਧੰਗੁਰ ਤੇਗ ਬਹਾਦਰ ਪਾਸ਼ਾ ਨੂੰ ਕੀ ਲੋੜ ਪਈ ਸੀ ਮਹਾਰਾਜ ਨੇ ਸ਼ਹਿਨ ਸ਼ਾਇਆਰ ਦੀ ਜ਼ਿੰਦਗੀ ਛੱਡ ਕੇ Hindu ਧਰਮ ਵਾਸਤੇ ਕੀ ਕੁਰਬਾਨੀ ਕੀਤੀ ਹਨਾ ਉਹਨਾਂ ਦੇ ਜਨੇਊ ਤੇ ਤਿਲਕ ਨੂੰ ਬਚਾਇਆ ਇਹਨਾਂ ਦੇ ਜਨੇਊ بچਾਓ ਜਨੇਊ ਬਚਾਉਣ ਦਾ ਮੁੱਲ ਆ ਦੇਣ ਦੇ ਲੈ ਆਪਣੇ ਕਿਰਪਾਨਾਂ ਲਾਓ ਆਜੀ ਸਰਾਜ ਸਿਰੇ ਸਿੰਘ ਸਾਹਿਬ ਲਾਂ ਕਰਦੇ ਫਿਰ ਬਾਬਾ ਜੀ ਉਹਨਾਂ ਦਾ ਐਟੀਟਿਊਡ ਇਹਨਾਂ ਨਾਲ ਕਿ ਜਦਾਂ ਨਾ ਹਲਾ ਵੀ ਤੁਸੀਂ ਜਾਣਾ ਜਾਓ ਨਹੀਂ ਜਾਣਾ ਤਾਂ ਨਾ ਜਾਓ ਮੈਂ ਕੋਵਿਡ ਦੇ ਵਿੱਚ ਕਰੋਨੇ ਦੇ ਦੌਰਾਨ ਹੁਣ ਇੱਥੇ ਬਹੁਤ ਸੰਗਤ ਹੈ ਜਿਨ੍ਹਾਂ ਨੂੰ ਲੱਗਣਿਆ ਵੀ ਕਮਣਾ ਬੋਲੀ ਜਾਂਦਾ ਬੋਲੀ ਚੱਲਣ ਤੋਂ ਪਰ ਜਦਨ ਘਰ ਪਈ ਨਾ ਪਤਾ ਉਦਣ ਲੱਗਣਾ ਭਾਈ ਸਾਹਿਬ ਤੇ ਪੈਣੀ ਹੈ ਗਾਣੀ ਤਾਂ ਗਾਣੀ ਤਾਂ ਮੈਂ ਤੁਹਾਨੂੰ ਦੱਸਦਾ ਬਾਪੂ ਜੀ ਬੇਨਤੀ ਕੋਵਿਡ ਦੇ ਦੌਰਾਨ ਮੈਂ ਦੋ ਵਾਰ ਹੀ ਟਰੈਵਲ ਕੀਤਾ 에য়ারਫ੍ਰਾਂਸ ਤੇ ਐਮੀਰੇਟ ਸੇਅਰ ਲਾਈਨ ਦੁਬਈ ਫ੍ਰਾਂਸ ਮੈਨੂੰ ਕੜੇ ਦੀ ਪ੍ਰੋਬਲਮ ਪਈ ਅਖੀਰ ਦੀ ਬਾਕੀ ਉਹ ਲੋਕ ਉਧਰ ਦੇ ਨਾ ਸਾਡੇ ਨਾਲ ਉਹਨਾਂ ਦਾ ਕੋਈ ਤਾਲਕ ਵਾਸਤਾ ਨਾ ਸਾਡੀ ਕੋਈ ਉਹਨਾਂ ਲਈ ਕੁਰਬਾਨੀ ਉਹਨਾਂ ਨੇ ਮੇਰੇ ਨਾਲ ਕੰਪਰੋਮਾਈਜ਼ ਕੀਤਾ ਮੇਰਾ ਕਹਾਣੀ ਵਸਾਰਿਆ ਉਹਨਾਂ ਕੰਪਰੋਮਾਈਜ਼ ਕੀਤਾ ਉਹਨਾਂ ਕਿਹਾ ਵੀ ਨਹੀਂ ਕੋਈ ਗੱਲ ਨਹੀਂ ਜੇ ਇਹ ਬੰਦਾ ਨਹੀਂ ਇੰਨਾ ਜਜ਼ਬਾਤੀ ਆ ਤੇ ਰਹਿਣ ਦਿਓ ਪਰ ਇੱਥੇ ਅੱਜ ਇਹਨਾਂ ਨੇ ਨਾ ਜਜ਼ਬਾਤਾਂ ਦੀ ਕਦਰ ਕੀਤੀ ਨਾ ਤਰਮ ਦੀ ਕਦਰ ਕੀਤੀ ਤੇ ਨਾ ਕਿਸੇ کردار ਦੀ ਕਦਰ ਕੀਤੀ ਉਹ ਪਾਜੀ ਗੱਲ ਇਹ ਚੀਜ਼ ਆ ਕਿ ਮੈਂ ਹੁਣ ਸਪੇਨ ਦਾ ਹੁਣ ਟਰੈਵਲ ਕਰਨਾ ਸੀ ਤੇ ਉਹਨਾਂ ਕਹਿੰਦੇ ਵੀ ਤੁਸੀਂ ਜਾਣਾ ਤੇ ਜਾਓ ਨਹੀਂ ਜਾਣਾ ਤੇ ਤੁਹਾਡੀ ਮौज ਆ ਪਰ ਗਕਾਰ ਵੇਖੋ ਨਾ ਮੈਂ ਕੋ ਵਡੀ ਟੇਕ ਪਾ ਕੇ ਚੱਲੇ ਆਵਾ ਤਿੰਨ ਫੁੱਟੀ ਫਿਰ ਮੈਂ ਮੰਨਾਂ ਵੀ ਹਾਂ ਯਾਰ ਇਹ ਟਰੈਵਲ ਇਸ਼ੂ ਆ ਇਹ ਗੱਲ ਜੀ ਇੱਕ ਮਿੰਟ ਬਾਅਦ ਇੱਕ ਮਿੰਟ ਹੋਂਤੇ ਡੀਸੀ ਨੂੰ ਮਿਲਣਾ ਹੋਵੇ ਜਿਹੜਾ ਸਾਡਾ ਪ੍ਰਧਾਨ ਸ਼ਰੋਣੀ ਕਮੇਟੀ ਦਾ ਉਹ ਬੁਇਰ ਠੋਂਦਾ ਪਹਿਲਾਂ ਡੋਰ ਸਾਹਿਬ ਹੁੰਦੇ ਨਾ ਡੀਸੀ ਪੋਸਟ ਆਈ ਵੀ ਮੈਂ ਆਵਾ ਮੈਂ ਤੁਹਾਨੂੰ ਇਦਾਂ ਹੀ ਸਾਡੇ ਜੇ ਸ਼ਰੋਣੀ ਕਡੇ ਪ੍ਰਧਾਨ ਆ ਉਹ ਬੁਇਰ ਕੰਡਿੰਗ ਲੈਂਦਾ ਵੀ ਮਹਿਲਾ ਦਾ ਮਹਿਨਾ ਇਹ ਗੱਲ ਸਾਡੇ ਪਰ ਕਿਸੇ ਨੀ ਕਹਾਰ ਸਿੱਖ ਸੰਸਥਾਵਾਂ ਜਿਹੜੀਆਂ ਆਪਣਾ ਵਜੂਦ ਛੱਡੀ ਜਾਂਦੀਆਂ ਵਾ ਮੇਰੀ ਬੇਨਤੀ ਹੈ ਪਹਿਲੀ ਗੱਲ ਤੇ ਭਾਈ ਸਾਹਿਬ ਜੀ ਆਪਾਂ ਸਾਰੇ ਕੋਸ਼ਿਸ਼ ਕਰੀਏ ਯਾਰ ਤਿਆਰ ਪਰ ਤਿਆਰ ਹੋਈਏ ਇੱਥੇ ਜੋ ਟੁੱਕੜ ਬੋਝ ਆ ਗਏ ਭੈਣ ਦੇ ਵੀਰ ਦੇ ਜਿਹੜੀ ਮਰਜ਼ੀ ਗੱਲਬਾਤ ਕਰਕੇ ਗਾਹ ਜਾਂਦੇ ਆ ਇੱਥੇ ਸਾਨੂੰ ਸਿਸਟਮ ਦੇ ਨਾਲ ਜਿਹੜਾ ਵਾ ਉਹ ਲਾਣਾ ਪੈਣਾ ਜਾਂ ਹਰ ਚੁੱਕਣੇ ਪੈਣੇ ਨਹੀਂ ਤੇ ਗੱਲ ਨਹੀਂ ਬਣਨੀ ਤੇ ਇਹਨਾਂ ਨੇ ਐਸ ਮੇਰੀ ਬੋਲ ਦੇ ਉੱਤੇ ਐਸ ਸੋਚ ਦੇ ਉੱਤੇ ਇਹਨਾਂ ਨੇ ਫੇਰ ਬੜੀ ਤਲਖੀ ਮਚਾਉਣੀ ਆ ਪਰ ਇਹ ਪੈਦਾ ਕੌਣ ਕਰਦਾ ਇਹੀ ਕਰਦੇ ਆ ਸਿਸਟਮ ਪੈਦਾ ਕਰਦਾ ਅੱਜ ਮੈਨੂੰ ਇਹ ਪ੍ਰੋਬਲਮ ਨਾ ਬਣੀ ਹੁੰਦੀ ਤੇ ਮੈਂ ਮੇਰਾ ਪਾਗਲਾ ਮੇਰਾ ਦਿਮਾਗ ਖਰਾਬ ਹੋਇਆ ਵੀ ਮੈਂ ਆਪਣਾ ਸਾਰਾ ਸਿਸਟਮ ਛੱਡ ਕੇ ਆਪਣੇ ਆਪ ਨੂੰ ਜਿਹੜਾ ਵਾ ਉਹੀ ਰੇਕ ਕਰਕੇ ਤੇ ਇੱਥੇ ਸੰਗਤ ਦੇ ਵਿੱਚ ਮੈਂ ਆਪਣੇ ਬਿਆਨ ਰੱਖਦਾ ਫਿਰ ਹੈਨਾ ਇਹ ਚੀਜ਼ ਤੇ ਇਹਨਾਂ ਵਾਸਤੇ ਹੈਨਾ ਹੈਨਾ ਕਿੰਨਾ ਯਾਰ ਗੰਦ ਪਾਇਆ ਵੀਡੀਓ ਲੈ ਕੇ ਬਿਛਾਰਾ ਹੈਨਾ ਇਹ ਇਹ ਚੀਜ਼ ਆ ਵੀ ਇਹਨਾਂ ਚੀਜ਼ਾਂ ਨੂੰ ਥੋੜਾ ਜਿਹਾ ਆਪਾਂ ਵਿਚਾਰੀਏ ਸਮਝੀਏ ਮੇਰੀ ਬੇਨਤੀ ਆ ਵੀ ਆਪਣੇ ਤੇ ਕੱਲ ਨੂੰ ਸਾਰੇ ਪਰਿਵਾਰਾਂ ਤੇ ਇਹ ਕੰਮ ਹੋਊਗਾ ਹੋਣੀ ਆ ਇਹ ਸਮਾਂ ਸਮਾ ਬਣਨਾ ਵਾ ਬਾਬਾ ਜੀ ਮਸ਼ਕਰੀ ਦੇ ਵਿੱਚ ਹੱਥ ਦੇ ਆ ਗਾੜੀਆਂ ਜੋ ਜਹੰਦਾ ਭਈਆ ਲੈ ਗਿਆ ਇੱਥੇ ਲਾਇਆ ਕੀ ਗੱਲ ਸਿੱਖਾਂ ਦੀ ਕਾਬਲੀਅਤ ਨਹੀਂ ਯਾਰ ਸਿੱਖਾਂ ਕੋਲ ਕੁਝ ਨਹੀਂ ਹੈਗਾ ਬਾਟਰਾਂ ਦੇ ਲੜ ਨੂੰ ਸਾਡੇ ਸਾਡੇ ਭੈਣ ਭਰਾ ਸਾਡੇ ਧੀਆਂ ਪੁੱਤ ਹੈ ਜੇ ਇੱਥੇ ਸਿਕਿਉਰਟੀ ਇਹਨਾਂ ਨੂੰ ਸਿੱਖਾਂ ਤੋਂ ਇੰਨਾ ਖਤਰਾ ਯਾਰ ਮੈਂ ਘਟੋ ਘਟ 13 ਸਾਲਾਂ ਦੇ ਵਿੱਚ 20 ਵਾਰ 25 ਵਾਰ ਟਰੈਵਲ ਕਰ ਚੁੱਕਾ ਯਾਰ ਇੱਥੇ ਅੰਮ੍ਰਿਤਸਰ ਸਾਹਿਬ 에어ਪੋਰਟ ਤੇ ਬਹੁਤ ਘੱਟ ਮੈਨੂੰ ਇਮੀਗ੍ਰੇਸ਼ਨ ਦੇ ਉੱਤੇ ਸਰਦਾਰ ਬੰਦਾ ਮਿਲਿਆ ਕੀ ਗੱਲ ਸਰਦਾਰਾਂ ਕੋ ਕੋਲੀਫੀਕੇਸ਼ਨ ਹੀ ਨਹੀਂ ਇਹ ਵੀ ਹੈਗੀ ਕੀ ਗੱਲ ਸਰਦਾਰਾਂ ਕੋ ਕੋਈ ਅਥਾਰਟੀਆ ਨਹੀਂ ਉਹ ਇੱਥੇ ਕੰਮ ਨਹੀਂ ਕਰ ਸਕਦੇ ਬਾਹਰੋਂ ਲਿਆ ਕੇ ਲਾਉਂਦੇ ਆ ਬਾਰਨੀਅਰ ਸਟੇਟਾਂ ਤੋਂ ਕਿਉਂ ਲਾਉਂਦੇ ਆ ਕਿਉਂਕਿ ਸਾਡੇ ਇਹਨਾਂ ਨੂੰ ਯਕੀਨ ਹੀ ਨਹੀਂ ਸਾਡੇ ਕਿਸਾਨ ਬੈਠੇ ਸਾਡੇ ਲੀਡਰ ਸਾਡਾ ਗੰਦਾ ਸਿਸਟਮ ਫਿਰ ਇਹਨਾਂ ਦੇ ਪਿਓ ਬਣਦੇ ਜਾ ਕੇ ਤਲਵੇ ਛੱਟਦੇ ਚੱਲੇ ਜਾਂਦੇ ਹੈਨਾ ਇਹ ਚੀਜ਼ਾਂ ਨੂੰ ਬਾਬਾ ਜੀ ਥੋੜਾ ਜਿਹਾ ਵਿਚਾਰਨਾ ਪੈਣਾ ਵਾ ਥੋੜਾ ਇਸ ਚੀਜ਼ ਨੂੰ ਆਪਾਂ ਸਮਝੀਏ ਵਿਚਾਰੀਏ ਇੱਕ ਇੱਕ ਸਰੀਰ ਵੀ ਅੱਜ ਮੇਰੇ ਕਹਿਣ ਦੇ ਤਰ ਪਿਆ ਮੇਰੀ ਫਰੈਂਟ ਕੈਨਸਲ ਹੋਈ ਦਾ ਮੇਰਾ ਸਾਰੀ ਗੱਲਬਾਤ ਕੀਤੀ ਦਾ ਕੋਈ ਨਾ ਕੋਈ ਸਾਨੂੰ ਫਲ ਮਿਲ ਜੂ ਮੈਂ ਕਹਿੰਦਾ ਫਲੈਟ ਕੈਨਸਲ ਹੋ ਗਈ ਲੱਖ ਵਰੀ ਹੋ ਜੇ ਕਿਉਂਕਿ ਨਾ ਸਾਨੂੰ ਪੈਸਾ ਮੁੱਕ ਰੱਖਦੇ ਆ ਤੇ ਨਾ ਅਸੀਂ ਕਿਸੇ ਵੀ ਚੀਜ਼ ਦੀ ਆਪਣੀ ਹਾਂ ਕਿਸੇ ਸ਼ੋਰ ਲੱਗ ਹਾਂ ਕਿਸੇ ਵੀ ਚੀਜ਼ ਨੂੰ ਅਹਿਮੀਅਤ ਨਹੀਂ ਦਿੰਦੇ ਜਿੰਨਾ ਸਾਨੂੰ ਮਹਾਰਾ ਸਾਭ ਜੀ ਦੀ ਕਿਰਪਾ ਸਦਕਾ ਆਪਣੇ ਈਕੀਦੇ ਤੇ ਆਪਣੇ ਸਰੂਪ ਤੇ ਆਪਣੇ ਕਕਾਰਾਂ ਤੇ ਭਰੋਸਾ ਹੈ ਨਾ ਤੇ ਇਹ ਚੀਜ਼ ਹੈ ਵੀ ਆਪਾਂ ਮਹਾਰਾ ਇਹਦੇ ਤੇ ਮੈਨੂੰ ਹੁਣ ਵਿਸਾਰ ਨਹੀਂ ਦਿੱਤਾ ਉਹਨਾਂ ਨੇ ਤੇ ਬਾਹਰ ਕਾਲ ਭੇਜ ਦਿੱਤਾ ਪਰ ਆਪਾਂ ਜਿਹੜੇ ਕਈ ਪਾਗ ਹੀ ਨਹੀਂ ਲਾਉਂਦੇ ਬਾਹਰ ਇੱਥੇ ਹੁਣ ਤੁਹਾਨੂੰ ਕੋਈ ਮੁਸ਼ਕਲਤ ਨਹੀਂ ਨਾ ਆਏਗੀ ਪਰ ਆਪਾਂ ਕੋਈ ਨਹੀਂ ਤਿਆਰ ਫਰ ਤਿਆਰ ਨਹੀਂ ਆ ਤੇ ਜੇ ਉਹ 10 ਸਰੀਰ 50 ਸਰੀਰ 100 ਸਰੀਰ ਹੁਣ ਅਜ ਇੰਨੇ ਜਿੰਨੇ ਖੜੇ ਆ ਕਿਸੇ ਵੀਰ ਨੇ ਕਿਹਾ ਵੀ ਆਪਾਂ ਆਜੋ ਚਲੋ ਵੀ ਕਰਦੇ ਪੈਰਾ ਇਹਨਾਂ ਨਾਲ ਕਰਦੇ ਗੱਲ ਹਰੇਕ ਨਜ਼ਾਰਾ ਆਪਣੇ ਘਰ ਦਾ ਡੰਗ ਪਿਆ ਹੈ ਤੇ ਡਰ ਉਦੋਂ ਨਿਕਲਣਾ ਜਿੱਦਣ ਅਸਰ ਖੱਡੇ ਬਾਟੇ ਦਾ ਅੰਮ੍ਰਿਤ ਗਿਆ ਜਿੱਦਣ ਖੂਨ ਦੇ ਵਿੱਚ ਜਾ ਕੇ ਕਲਗੀਧਰ ਪਾਸ਼ਾ ਦੇ ਅੰਮ੍ਰਿਤ ਦੀ ਬੂੰਦ ਬੂੰਦ ਰਚੀ ਉਦੋਂ ਡਰ ਨਿਕਲਣਾ ਕਾਲ ਤੇ ਵੀਰ ਜੀ ਅਥਾਰਟੀ ਦੀ ਆ ਖਾਣ ਇੱਥੇ ਹੈ ਜਿਹੜੀ ਜਿੰਨਾ ਗੱਲ ਕਰੀਏ ਇੱਥੇ ਭਾਈ ਸਾਹਿਬ ਮੇਰੀ ਬੇਇੱਜ਼ਤੀ ਸੁਣੋ ਕੋਈ ਨਾ ਮੈਂ ਗੱਲ ਕਰਦਾ ਅਥਾਰਟੀ ਇਹਨਾਂ ਨੇ ਗੱਲ ਕੀਤੀਆਂ ਕੁਝ ਨਹੀਂ ਹੋਣਾ ਇਹ ਸਾਨੂੰ ਆਪਣੇ ਡਿਫੈਂਸ ਵਾਸਤੇ ਫਾਈਟ ਕਰਨੀ ਪੈਣੀ ਹੈ ਚਾਹ ਲੀਗਲ ਕਰੋ ਚਾਹ ਆਨਲੀਗਲ ਕਰੋ ਅੱਜ ਕਰੋ ਕੱਲ ਕਰੋ ਪਰ ਕਰਨੀ ਪੈਣੀ ਹੈ ਇਹ ਜਿੱਦਣ ਕੋ ਹਾਂ ਇਹ ਤੇ ਗੱਲ ਤੁਹਾਡੀ ਸੱਚੀ ਹੈ ਪਰ ਇਹ ਅਥਾਰਟੀ ਜਿਹਨਾਂ ਗੱਲ ਕਰੀਏ ਸਾਰੀ ਸੀਆਰਪੀ ਆ ਨਹੀਂ ਨਹੀਂ ਸਾਰੀ ਬਾਹਰੋਂ ਆ ਸਾਰੇ ਜੋ ਵੀ ਆ ਜਿਸ ਤਰ੍ਹਾਂ ਸਾਰੀ ਤੇ ਬਾਹਰੋਂ ਆ ਇਹਨਾਂ ਨਾਲ ਗੱਲ ਕਰੀਏ ਆਪਣਾ ਹੋਵੇ ਤੇ ਕਿੰਨਾ ਗੱਲ ਕਰੀਏ ਆਪਣਾ ਹੋਵੇ ਤੇ ਕਿੰਨਾ ਗੱਲ ਕਰੀਏ